ਦਰਬਾਰ ਸਾਹਿਬ ਆ ਕੇ ਯੋਗਾ ਕਰਨ ਵਾਲੀ ਗੁਜਰਾਤ ਦੀ ਕੁੜੀ Archana Makwana ਫਿਰ ਤੋਂ ਸੁਰਖੀਆਂ ਵਿੱਚ ਆ ਗਈ ਹੈ। ਉਸ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ FIR ਦਰਜ ਕਰਵਾਈ ਹੈ, ਉਸ ਦੇ ਖਿਲਾਫ ਭੜਾਸ ਕੱਢੀ ਹੈ ਤੇ ਪੁਲਿਸ ਨੂੰ ਉਸ ਨੇ ਅਪੀਲ ਕੀਤੀ ਹੈ ਕਿ ਜੋ FIR ਮੇਰੇ ਉੱਤੇ ਦਰਜ ਕੀਤੀ ਗਈ ਹੈ, ਉਸ ਨੂੰ ਵਾਪਸ ਲਵੋ, ਨਹੀਂ ਤਾਂ ਅਦਾਲਤ ਵਿੱਚ ਜਾ ਕੇ ਮੈਂ ਵੀ ਇਸ ਦਾ ਜਵਾਬ ਦੇਵਾਂਗੀ। ਉਸ ਦੇ ਵੱਲੋਂ ਇੱਕ ਵੀਡੀਓ ਸਾਂਝੀ ਕਰਕੇ ਸ਼੍ਰੋਮਣੀ ਕਮੇਟੀ ਦੇ ਉੱਤੇ ਵੀ ਸਵਾਲ ਖੜ੍ਹੇ ਕਰ ਦਿੱਤੇ ਗਏ ਨੇ ਅਤੇ ਆਖਿਆ ਗਿਆ ਕਿ ਜਦੋਂ ਮੈਂ ਯੋਗਾ ਕੀਤਾ, ਮੈਨੂੰ ਉਸ ਵੇਲੇ ਕਿਸੇ ਨੇ ਨਹੀਂ ਰੋਕਿਆ, ਨਾ ਹੀ ਕਿਸੇ ਨੇ ਮੈਨੂੰ ਇਸ ਕੰਮ ਕਰਨ ਦੇ ਬਾਰੇ ਕੋਈ ਦੱਸਿਆ ਸੀ, ਕਿਉਂਕਿ ਮੈਂ ਯੋਗਾ ਕੀਤਾ ਸੀ, ਮੈਂ ਆਪਣੀ ਭਾਵਨਾ ਦੇ ਨਾਲ ਯੋਗਾ ਕਰ ਰਹੀ ਸੀ, ਤਾਂ ਮੈਨੂੰ ਕੁਝ ਵੀ ਇਸ ਵਿੱਚ ਗਲਤ ਨਹੀਂ ਸੀ ਲੱਗਿਆ। ਇੱਕ ਵੇਲੇ ਤਾਂ ਉਸ ਦੇ ਵੱਲੋਂ ਮੁਆਫੀ ਮੰਗ ਲਈ ਗਈ ਸੀ ਜਦੋਂ ਵਿਵਾਦ ਖੜ੍ਹਾ ਹੋਇਆ, ਪਰ ਹੁਣ ਆਪਣੀ ਉਹ ਦਲੀਲ ਦੇ ਰਹੀ ਹੈ ਕਿ ਕੁਝ ਵੀ ਮੈਂ ਗਲਤ ਨਹੀਂ ਕੀਤਾ, ਮੈਂ ਜੋ ਕੀਤਾ ਸਹੀ ਕੀਤਾ ਹੈ ਅਤੇ ਇਸ ਦੀ ਲੜਾਈ ਉਸ ਦਾ ਕਹਿਣਾ ਹੈ ਅਦਾਲਤ ਵਿੱਚ ਮੇਰੇ ਵੱਲੋਂ ਲੜੀ ਜਾਵੇਗੀ। ਇਸ ਮਾਮਲੇ ਦੇ ਵਿੱਚ ਜੋ ਕੁਝ ਉਸ ਦੇ ਵੱਲੋਂ ਵੀਡੀਓ ਸਾਂਝੀ ਕਰਕੇ ਆਖਿਆ ਗਿਆ, ਤੁਹਾਨੂੰ ਉਹ ਦੱਸ ਦਿੰਦੇ ਹਾਂ। ਸਾਰਿਆਂ ਨੂੰ ਮੇਰੀਆਂ ਸ਼ੁਭ ਕਾਮਨਾਵਾਂ। 21 ਜੂਨ ਨੂੰ ਜਦੋਂ ਮੈਂ ਹਰਿਮੰਦਰ ਸਾਹਿਬ ਵਿਖੇ ਯੋਗਾ ਕਰ ਰਹੀ ਸੀ ਤਾਂ ਹਜ਼ਾਰਾਂ ਸਿੱਖ ਉੱਥੇ ਮੌਜੂਦ ਸੀ। ਫੋਟੋ ਖਿੱਚਣ ਵਾਲਾ ਵੀ ਸਰਦਾਰ ਜੀ ਸੀ, ਉਹ ਮੇਰੇ ਸਾਹਮਣੇ ਵੀ ਫੋਟੋਆਂ ਖਿੱਚ ਰਿਹਾ ਸੀ। ਉੱਥੇ ਖੜ੍ਹੇ ਗਾਰਡਾਂ ਨੇ ਵੀ ਉਸ ਨੂੰ ਰੋਕਿਆ ਨਹੀਂ। ਸੇਵਾਦਾਰ ਵੀ ਪੱਖਪਾਤੀ ਨੇ, ਕਈਆਂ ਨੂੰ ਰੋਕਦੇ ਸੀ, ਕਈਆਂ ਨੂੰ ਨਹੀਂ। ਇਸ ਲਈ ਮੈਂ ਵੀ ਕਿਹਾ ਕਿ ਮੈਨੂੰ ਫੋਟੋ ਖਿੱਚਣ ਦਿਓ, ਮੈਨੂੰ ਕੁਝ ਗਲਤ ਨਹੀਂ ਲੱਗਿਆ। ਜਦੋਂ ਮੈਂ ਫੋਟੋਆਂ ਖਿਚਾ ਰਹੀ ਸੀ ਤਾਂ ਮੌਕੇ ਤੇ ਖੜ੍ਹੇ ਸਾਰੇ ਸਿੱਖ ਜਿਹੜੇ ਦੇਖ ਰਹੇ ਸੀ, ਉਹਨਾਂ ਨੂੰ ਕੋਈ ਠੇਸ ਨਹੀਂ ਪਹੁੰਚੀ। ਇਸ ਲਈ ਮੈਨੂੰ ਨਹੀਂ ਲੱਗਦਾ ਕਿ ਮੈਂ ਕੁਝ ਗਲਤ ਕੀਤਾ ਹੈ, ਪਰ ਸੱਤ ਸਮੁੰਦਰੋਂ ਪਾਰ ਕਿਸੇ ਨੇ ਮਹਿਸੂਸ ਕੀਤਾ ਕਿ ਮੈਂ ਕੁਝ ਗਲਤ ਕੀਤਾ ਹੈ, ਮੇਰੀ ਫੋਟੋ ਨੈਗੇਟਿਵ ਤਰੀਕੇ ਦੇ ਨਾਲ ਵਾਇਰਲ ਕਰ ਦਿੱਤੀ ਤੇ ਜਿਸ ਤੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵੱਲੋਂ ਮੇਰੇ ਖਿਲਾਫ ਬੇਬੁਨਿਆਦ FIR ਦਰਜ ਕਰਵਾਈ ਗਈ ਹੈ। ਹੁਣ CCTV ਕੈਮਰੇ ਦੀ ਪੂਰੀ ਵੀਡੀਓ ਵਾਇਰਲ ਕਰੋ। ਇੱਥੇ ਕਿਤੇ ਵੀ ਕੋਈ ਵੀ ਨੇਮ ਨਹੀਂ ਲਿਖਿਆ ਹੋਇਆ ਅਤੇ ਰੋਜ਼ਾਨਾ ਜਾਣ ਵਾਲੇ ਸਿੱਖਾਂ ਨੂੰ ਨਿਯਮਾਂ ਦਾ ਪਤਾ ਨਹੀਂ ਤਾਂ ਗੁਜਰਾਤ ਤੋਂ ਪਹਿਲੀ ਵਾਰ ਆਈ ਇੱਕ ਕੁੜੀ ਨੂੰ ਕਿਵੇਂ ਪਤਾ ਹੋਵੇਗਾ? ਉੱਥੇ ਮੈਨੂੰ ਕਿਸੇ ਨੇ ਨਹੀਂ ਰੋਕਿਆ, ਜੇਕਰ ਰੋਕਿਆ ਜਾਂਦਾ ਤਾਂ ਮੈਂ ਫੋਟੋ ਡਿਲੀਟ ਕਰ ਦਿੰਦੀ। ਮੇਰੇ ਖਿਲਾਫ ਇਹ ਬੇਕਾਰ FIR ਦਰਜ ਕਰਨ ਦੀ ਕੀ ਲੋੜ ਸੀ? ਮੈਂ ਬਹੁਤ ਮਾਨਸਿਕ ਤਸੀਹੇ ਝੱਲੇ, ਉਸ ਦਾ ਕੀ? ਅਜੇ ਵੀ ਸਮਾਂ, FIR ਵਾਪਸ ਲਓ, ਨਹੀਂ ਤਾਂ ਮੈਂ ਅਤੇ ਮੇਰੀ ਕਾਨੂੰਨੀ ਟੀਮ ਸੰਘਰਸ਼ ਕਰਨ ਲਈ ਤਿਆਰ ਹਾਂ। ਇਹ ਗੱਲ, ਇਹ ਬਿਆਨ ਜੋ ਦਿੱਤਾ ਗਿਆ ਹੈ Archana Makwana ਦੇ ਵੱਲੋਂ, ਜੋ ਕਿ ਸੂਰਤ ਦੀ ਰਹਿਣ ਵਾਲੀ ਹੈ ਗੁਜਰਾਤ ਦੀ, ਜਿਸ ਦੇ ਵੱਲੋਂ ਦਰਬਾਰ ਸਾਹਿਬ ਆ ਕੇ ਯੋਗਾ ਕੀਤਾ ਗਿਆ ਸੀ 21 ਜੂਨ ਵਾਲੇ ਦਿਨ ਇੰਟਰਨੈਸ਼ਨਲ ਯੋਗਾ ਡੇ ਦੇ ਉੱਤੇ। ਤਾਂ ਇਸ ਕੁੜੀ ਦੇ ਵੱਲੋਂ ਆਪਣਾ ਪੱਖ ਫਿਰ ਤੋਂ ਰੱਖਿਆ ਗਿਆ ਤੇ ਸ਼੍ਰੋਮਣੀ ਕਮੇਟੀ ਪੁਲਿਸ ਨੂੰ ਵੀ ਉਸ ਦੇ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਇਹ FIR ਜੋ ਮੇਰੇ ਖਿਲਾਫ ਦਰਜ ਕਰਵਾਈ ਹੈ ਵਾਪਸ ਲੈ ਲਈ ਜਾਣੀ ਚਾਹੀਦੀ ਹੈ, ਨਹੀਂ ਤਾਂ ਉਸ ਦੇ ਵੱਲੋਂ ਕਾਨੂੰਨੀ ਸਹਾਰਾ ਲੈ ਕੇ ਆਪਣੀ ਕਾਨੂੰਨੀ ਟੀਮ ਦੇ ਨਾਲ ਇਸ ਨੂੰ ਚੈਲੰਜ ਕੀਤਾ ਜਾਵੇਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਉੱਤੇ ਕੀ ਜਵਾਬ ਦਿੰਦੀ ਹੈ ਤੇ ਕੀ ਇਹ ਮਾਮਲਾ ਇੱਥੇ ਹੀ ਰੁਕੇਗਾ ਜਾਂ ਫਿਰ ਹੋਰ ਅੱਗੇ ਵਧਦਾ ਦਿਖਾਈ ਦੇਵੇਗਾ, ਇਸ ਦੇ ਬਾਰੇ ਤੁਹਾਡੀ ਜੋ ਵੀ ਰਾਏ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।